3,80,000 ਨੂੰ ਹੀ ਸਿਰਫ ਉਹਨਾਂ ਨੇ ਇੱਥੇ ਜਿਹੜਾ ਉਹ ਪੱਕੇ ਕਰਨਾ ਆ 2026 ਦੇ ਵਿੱਚ। ਤੇ ਜੇ ਓਵਰਆਲ ਬਜਟ ਦਾ ਦੇਖਿਆ ਜਾਵੇ ਤੇ ਇਹਦੇ ਵਿੱਚ ਇਮੀਗ੍ਰੇਸ਼ਨ ਨੂੰ ਕਾਫੀ ਜ਼ਿਆਦਾ ਟਾਈਟ ਕੀਤਾ ਗਿਆ। PR ਦੇ ਵਿੱਚ ਜਿਹੜੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ PR ਕਰਾਉਂਦੇ ਆ, ਉਹਦੇ ਵਿੱਚ ਵੀ 2026 ਤੇ 27 ਦੇ ਵਿੱਚ ਜਿਹੜਾ ਉਹ ਬਜਟ ਦੇ ਵਿੱਚ ਲਾਸਟ ਈਅਰ ਨਾਲੋਂ 10,000 ਘਟਾਇਆ ਗਿਆ। ਇਹਦੇ ਹਿਸਾਬ ਨਾਲ ਇਦਾਂ ਲੱਗ ਰਿਹਾ ਕਿ ਜਿਹੜੀ ਗਵਰਨਮੈਂਟ ਆ ਉਹ ਇਮੀਗ੍ਰੇਸ਼ਨ ਦੇ ਕੇ ਰਾਜੀ ਨਹੀਂ ਹੈਗੀ ਤੇ ਇਹਨੂੰ ਹੋਰ ਜ਼ਿਆਦਾ ਸਖਤ ਕਰਨਾ। ਜੇ ਵਾਪਸ ਆਉਣਾ ਤੇ ਫਿਰ ਸੇਮ ਫੀਲਡ ਦੇ ਵਿੱਚ ਐਕਸਪੀਰੀਅੰਸ ਕਰੋ, ਪ੍ਰੋਪਰ ਆਪਣੀ ਪੇ ਲਓ, ਪੇ ਜਿਹੜੀ ਅਕਾਊਂਟ ਦੇ ਵਿੱਚ ਸ਼ੋਅ ਹੁੰਦੀ ਹੋਵੇ, ITR ਭਰੋ, ਤਾਂ ਹੀ ਉਹ ਜਿਹੜਾ ਉਹ 1 ਸਾਲ ਦਾ ਐਕਸਪੀਰੀਅੰਸ ਪਾ ਕੇ 70 ਪੁਆਇੰਟ ਜਿਹੜੇ ਅਲੱਗ ਤੋਂ ਲੈ ਕੇ ਉਹ ਫਿਰ ਵਾਪਸ ਆ ਸਕਦੇ।
Canada ਦੇ ਵਿੱਚ ਹੁਣ ਕੌਣ ਪੱਕਾ ਹੋਊਗਾ, ਕੌਣ ਕੱਚੇ ਰਹੂਗਾ, ਕਿਉਂਕਿ ਫੈਡਰਲ ਗਵਰਨਮੈਂਟ ਦਾ ਇਮੀਗ੍ਰੇਸ਼ਨ ਪਲਾਨ ਆਇਆ ਹੈਗਾ 2026 ਨੂੰ ਲੈ ਕੇ। ਇਹ ਜਾਣਨ ਦੇ ਲਈ ਅਸੀਂ ਸੈਂਚੁਰਾ ਇਮੀਗ੍ਰੇਸ਼ਨ ਤੇ ਪਹੁੰਚੇ ਹਾਂ। ਸਰਦਾਰ ਗੁਰਪ੍ਰੀਤ ਸਿੰਘ ਸਾਡੇ ਨਾਲ ਨੇ। ਗੁਰਪ੍ਰੀਤ ਸਿੰਘ ਜੀ, ਕੀ ਕਹਿੰਦਾ ਸਰਕਾਰ ਦਾ ਇਮੀਗ੍ਰੇਸ਼ਨ ਪਲਾਨ, ਕਿੰਨੇ ਕੁ ਪੱਕੇ ਹੋਣਗੇ ਤੇ ਕੌਣ-ਕੌਣ ਪੱਕੇ ਹੋਣਗੇ?
ਬਜਟ ਦੇ ਵਿੱਚ ਸਰਕਾਰ ਨੇ ਬਹੁਤ ਜ਼ਿਆਦਾ ਸਖਤੀ ਦੇ ਨਾਲ ਕੋਟਾ ਘਟਾ ਦਿੱਤਾ ਜੀ ਤੇ 3,80,000 ਨੂੰ ਹੀ ਸਿਰਫ ਉਹਨਾਂ ਨੇ ਇੱਥੇ ਜਿਹੜਾ ਉਹ ਪੱਕੇ ਕਰਨਾ ਆ 2026 ਦੇ ਵਿੱਚ। ਤੇ ਹੁਣ ਇਸ ਕੋਟੇ ਦੇ ਨਾਲ ਪ੍ਰੋਵਿੰਸ ਦਾ ਕੋਟਾ ਵੀ ਇਹਨਾਂ ਨੇ ਵਧਾ ਦਿੱਤਾ, ਜਿਹੜਾ ਕਿ ਪਿਛਲੇ ਸਾਲ ਘਟਾ ਦਿੱਤਾ ਗਿਆ ਸੀ। ਤੇ ਜਿਹੜੀਆਂ ਪ੍ਰੋਵਿੰਸਸ ਰਿਫਿਊਜੀ ਕੇਸਸ ਕਰਦੀਆਂ, ਉਹਨਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਪ੍ਰਾਇਓਰਟੀ ਦਿੱਤੀ ਜਾਊਗੀ ਕਿ ਉਹ ਜ਼ਿਆਦਾ ਲੋਕਾਂ ਨੂੰ ਜਿਹੜੇ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਉਹ ਦੇ ਸਕਦੇ ਆ। ਤੇ ਜੇ ਓਵਰਆਲ ਬਜਟ ਦਾ ਦੇਖਿਆ ਜਾਵੇ ਤੇ ਇਹਦੇ ਵਿੱਚ ਇਮੀਗ੍ਰੇਸ਼ਨ ਨੂੰ ਕਾਫੀ ਜ਼ਿਆਦਾ ਟਾਈਟ ਕੀਤਾ ਗਿਆ।
ਤੇ ਇੰਟਰਨੈਸ਼ਨਲ ਸਟੂਡੈਂਟ ਜਾਂ ਟੈਂਪਰੇਰੀ ਫੋਰਨ ਵਰਕਰ ਹੋਣ, ਵਿਜ਼ਟਰ ਹੋਣ, ਉਹਨੂੰ ਲੈ ਕੇ ਸਰਕਾਰ ਕੀ ਸੋਚ ਰਹੀ ਹੈ ਜੀ?
ਸਟੂਡੈਂਟਸ ਦਾ ਨੈਕਸਟ ਈਅਰ ਦੇ ਵਿੱਚ 1,55,000 ਸਟੂਡੈਂਟਸ ਨੂੰ ਸਿਰਫ ਉਹ ਇੱਥੇ ਸਟੱਡੀ ਕਰਨ ਲਈ ਜਿਹੜਾ ਉਹ ਕਹਿ ਰਿਹਾ ਕਿ ਹੁਣ ਤੱਕ ਬੁਲਾਇਆ ਜਾਏਗਾ। ਕਿ ਇਸ ਤੋਂ ਬਾਅਦ ਜੇ ਟੈਂਪਰੇਰੀ ਫੋਰਨ ਵਰਕਰ ਦੀ ਗੱਲ ਕਰੀਏ ਤੇ ਜਾਂ ਜਿਹੜੇ ਤੁਸੀਂ ਜਿੱਦਾਂ ਕਿਹਾ ਕਿ ਵਿਜ਼ਟਰ ਵੀਜ਼ਾ ਵਗੈਰਾ, ਤੇ ਇਹਨਾਂ ਦਾ ਜਿਹੜਾ ਉਹ ਨੰਬਰ ਕੋਈ ਐਗਜ਼ੈਕਟ ਨਹੀਂ ਹੁੰਦਾ, ਪਰ ਇਹ ਕਿਉਂਕਿ ਇਹ ਇੱਕ ਰਫ ਫਾਈਲਾਂ ਦੇ ਵਿੱਚ ਗਿਣਿਆ ਜਾਂਦਾ, ਕੋਈ ਆ ਕੇ ਵਾਪਸ ਵੀ ਚਲੇ ਜਾਂਦੇ ਆ। ਤੇ ਇਹਦੇ ਨੀਅਰ ਅਬਾਊਟ ਤਕਰੀਬਨ ਤਕਰੀਬਨ ਹਰ ਸਾਲ ਦੇ ਵਿੱਚ 80,000 ਤੋਂ ਲੈ ਕੇ ਤੇ ਤਕਰੀਬਨ 1,80,000 ਦੇ ਵਿੱਚ ਵਿੱਚ ਰਹੂਗਾ ਜੀ।
ਤੇ ਜਿਹੜੇ ਇੱਥੇ ਪਰਮਾਨੈਂਟ ਰੈਜ਼ੀਡੈਂਟਸ ਨੇ ਜਾਂ ਸਿਟੀਜ਼ਨ ਨੇ, ਉਹ ਉਡੀਕੀ ਜਾਂਦੇ ਉਹਨਾਂ ਦੇ ਮਾਪੇ ਇੱਥੇ ਆਉਣ, ਪੱਕੇ ਹੋਣ, ਉਹਦੇ ਵੱਲ ਕੋਈ ਸਰਕਾਰ ਦਾ ਧਿਆਨ ਆ? ਨੰਬਰ ਵਧਾ ਰਹੀ ਹੈ ਕਿ ਘਟਾ ਰਹੀ ਹੈ ਜੀ?
ਨਹੀਂ ਜੀ, ਬਜਟ ਦੇ ਵਿੱਚ ਉਹਨਾਂ ਦਾ ਵੀ ਨੰਬਰ ਘਟਾ ਦਿੱਤਾ ਗਿਆ। PR ਦੇ ਵਿੱਚ ਜਿਹੜੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ PR ਕਰਾਉਂਦੇ ਆ, ਉਹਦੇ ਵਿੱਚ ਵੀ 2026 ਤੇ 27 ਦੇ ਵਿੱਚ ਜਿਹੜਾ ਉਹ ਬਜਟ ਦੇ ਵਿੱਚ ਲਾਸਟ ਈਅਰ ਨਾਲੋਂ 10,000 ਘਟਾਇਆ ਗਿਆ ਜੀ।
ਤੇ ਨਾਲੋਂ ਨਾਲ ਹੁਣ ਜਿਹੜਾ ਬਜਟ ਇਹ ਆਇਆ ਗਾ, ਉਹਦੇ ਬਾਅਦ ਕਿਹੜੇ ਉਹ ਖੇਤਰ ਨੇ ਜਿੱਥੇ ਲੱਗਦਾ ਕਿ ਸਰਕਾਰ ਫੋਕਸ ਕਰ ਰਹੀ ਹੈ, ਕਿਹੜੇ ਲੋਕਾਂ ਨੂੰ ਵੱਧ ਪੱਕੇ ਕਰਨਾ ਚਾਹੁੰਦੀ ਹੈ ਸਰਕਾਰ?
ਇੱਕ ਬੜਾ ਤਗੜਾ ਸ਼ੋਸ਼ਾ ਛੱਡਿਆ ਗਿਆ ਸੀ 2024 ਦੇ ਵਿੱਚ ਵੀ ਜਾਂ 23 ਦੇ ਵਿੱਚ ਵੀ ਕਿ ਤੁਹਾਨੂੰ TR to PR ਦੁਬਾਰਾ ਵੇਖਣ ਨੂੰ ਮਿਲ ਸਕਦਾ, ਪਰ TR to PR ਵਰਗਾ ਪ੍ਰੋਗਰਾਮ ਸ਼ਾਇਦ ਸੇਮ ਨਹੀਂ ਆਊਗਾ ਕਿਉਂਕਿ ਉਹ ਕੋਵਿਡ ਕਰਕੇ ਸੀ।
ਤੇ ਬਹੁਤ ਜਾਣਿਆਂ ਨੂੰ ਇਹ ਭੁਲੇਖਾ ਤੇ ਬੜੀ ਜਿਹੜੀ ਨਿਊਜ਼ ਸਪਰੈਡ ਹੋ ਰਹੀ ਹੈ ਕਿ TR to PR ਆ ਰਿਹਾ, ਪਰ ਉਹਨਾਂ ਨੇ ਉਹ ਸਪੈਸ਼ਲ ਤੌਰ ਤੇ ਕਿਹਾ ਕਿ ਜਿਹੜਾ TR to PR programme ਆ, ਉਹ ਜਿਹੜੇ ਸਕਿੱਲ ਕੈਟਾਗਰੀਜ਼ ਆ ਜਾਂ ਜਿਹੜੇ ਰੂਰਲ ਏਰੀਆਜ਼ ਆ, ਉਹਦੇ ਵਿੱਚ ਉਹ ਲਿਆਂਦਾ ਜਾਊਗਾ, ਨਾ ਕਿ ਉਸ ਜਿੱਦਾਂ ਨਾਰਮਲੀ ਕੋਵਿਡ ਤੋਂ ਬਾਅਦ ਇੱਕ ਵਾਰੀ ਇਹਨਾਂ ਨੇ ਕੱਢਿਆ ਸੀ ਕਿ ਹਿਊਜ ਇੱਕ ਐਪਲੀਕੇਸ਼ਨ ਜਿਹੜੀਆਂ ਉਹਦੇ ਵਿੱਚ ਉਹ ਪਰਮਾਨੈਂਟ ਰੈਜ਼ੀਡੈਂਸੀ ਦਿੱਤੀ ਗਈ ਸੀ। ਉੱਦਾਂ ਦਾ ਕੋਈ TR to PR programme ਨਹੀਂ ਹੋਊਗਾ, ਕਿਉਂਕਿ ਇੰਨੀ ਸਖਤਾਈ ਦੇ ਚੱਲਦਿਆਂ ਤੇ ਕਿਸੇ ਨੂੰ ਵੀ ਨਹੀਂ ਲੱਗਦਾ ਕਿ ਸ਼ਾਇਦ ਇੱਦਾਂ ਦਾ ਕੋਈ ਪ੍ਰੋਗਰਾਮ ਆਊਗਾ, ਕਿਉਂਕਿ ਕੱਲ੍ਹ ਜਿਹੜਾ ਡਰਾਅ ਆਇਆ ਸੀ ਐਕਸਪ੍ਰੈਸ ਐਂਟਰੀ ਦਾ, ਉਹ ਸਟਿਲ 533 ਤੇ ਰਿਹਾ। ਇਨਵੀਟੇਸ਼ਨ ਜਿਹੜੇ ਸੀ ਉਹ ਸਿਰਫ ਇੱਕ 1000 ਹੀ ਆਏ। ਤੋ ਇਹਦੇ ਹਿਸਾਬ ਨਾਲ ਇੱਦਾਂ ਲੱਗ ਰਿਹਾ ਕਿ ਜਿਹੜੀ ਗੌਰਮੈਂਟ ਆ ਉਹ ਇਮੀਗ੍ਰੇਸ਼ਨ ਦੇ ਕੇ ਰਾਜੀ ਨਹੀਂ ਹੈਗੀ ਤੇ ਇਹਨੂੰ ਹੋਰ ਜ਼ਿਆਦਾ ਸਖਤ ਕਰਨਗੇ।
ਤੇ ਤੁਸੀਂ ਇਮੀਗ੍ਰੇਸ਼ਨ ਕੰਸਲਟੈਂਟ ਹੋ, ਸਲਾਹ ਮਸ਼ਵਰਾ ਦੇਣਾ, ਸਹੀ ਸਲਾਹ ਦੇਣਾ ਤੁਹਾਡਾ ਕੰਮ ਹੈ। ਤਾਂ ਹੁਣ ਬਹੁਤ ਸਾਰੇ ਲੋਕ ਨੇ ਟੈਂਪਰੇਰੀ ਫੋਰਨ ਵਰਕਰ ਤੇ ਨੇ, ਸਟੂਡੈਂਟ ਕੋਈ ਆਇਆ, ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਹੈ, PR ਦਾ ਕੋਈ ਰਸਤਾ ਦਿਖਦਾ ਨਹੀਂ, ਬੰਦਾ ਆਸੇ-ਪਾਸੇ ਹੱਥ ਪੈਰ ਮਾਰਦਾ, ਜਾਂ ਸਰਕਾਰ ਕਹਿ ਰਹੀ ਹੈ ਕਿ ਅਸਾਈਲਮ ਦੇ ਕੇਸ ਫਾਲਸ ਵਧਣ ਲੱਗ ਗਏ, ਉਹਦੇ ਵਾਸਤੇ ਬਿੱਲ C12 ਲਿਆ ਰਹੀ ਹੈ। ਤੁਹਾਡੀ ਕੀ ਸਲਾਹ ਉਹਨਾਂ ਨੂੰ?
ਮੇਰੀ ਇਹੀ ਸਲਾਹ ਆ, ਜਿਨ੍ਹਾਂ ਦੇ ਤੇ ਪੁਆਇੰਟ ਬਹੁਤ ਵਧੀਆ ਬਣਦੇ ਆ, ਜਾਂ ਤਾਂ ਉਹ ਰਿਮੋਟਲੀ ਐਕਸਪੀਰੀਅੰਸ ਕਰ ਸਕਦੇ ਆ, ਜਿਹੜਾ ਕਿ ਇੱਕ ਵਧੀਆ ਪ੍ਰੋਗਰਾਮ ਹੈਗਾ, ਤੇ ਜਾਂ ਫਿਰ ਉਹ ਕੈਨੇਡਾ ਛੱਡ ਕੇ ਜੇ ਉਹ ਆਪਣੇ ਦੇਸ਼ ਵੀ ਪਰਤਦੇ ਨੇ ਤੇ ਇੱਕ ਸਾਲ ਦਾ ਉੱਥੇ ਐਕਸਪੀਰੀਅੰਸ ਕਰਦੇ ਆ ਤੇ ਉਹਨਾਂ ਕੋਲ 60 ਟੂ 70 ਜਿਹੜੇ ਪੁਆਇੰਟ ਆ ਹੋਰ ਜੁੜ ਜਾਂਦੇ ਆ, ਤੇ ਉਹ ਉੱਥੋਂ ਵੀ ਡਾਇਰੈਕਟਲੀ ਪਰਮਾਨੈਂਟ ਰੈਜ਼ੀਡੈਂਟ ਕੈਨੇਡਾ ਦੇ ਵਿੱਚ ਆ ਸਕਦੇ ਆ। ਪਰ ਇੱਥੇ ਰੁਕ ਕੇ ਜਾਂ ਤਾਂ ਉਹਨਾਂ ਕੋਲ ਸਿਰਫ ਦੋ ਹੀ ਰਸਤੇ ਆ, ਜਾਂ ਤਾਂ LMIs, ਜਿਹੜੀਆਂ ਕਿ ਅੱਜ ਕੱਲ੍ਹ ਬਹੁਤ ਸਖਤ ਹੈ, ਬਹੁਤ ਘੱਟ LMIs ਜਿਹੜੀਆਂ ਅਪਰੂਵ ਹੋ ਰਹੀਆਂ। ਜੇ ਕੋਈ ਬਹੁਤ ਵਧੀਆ ਕੰਪਨੀ ਆ ਤਾਂ ਉਹਨਾਂ ਨੂੰ ਹੀ ਉਹ ਅਪਰੂਵਲ ਮਿਲ ਰਹੀ ਆ। ਜੇ ਗੱਲ ਕਰ ਰਹੀ ਹੈ ਕਿ ਦੂਸਰੇ ਪਾਸੇ ਤੇ ਰਿਫਿਊਜੀ ਕੇਸਾਂ ਦੇ ਵਿੱਚ ਵਾਧੇ ਦਾ ਇਹੀ ਮੇਨ ਕਾਰਨ ਮੰਨਿਆ ਜਾਂਦਾ ਕਿ ਜਿਨ੍ਹਾਂ ਕੋਲ ਕੋਈ ਆਪਸ਼ਨ ਨਹੀਂ ਬਚਦੀ, ਪਰ ਉਹ ਦੇਸ਼ ਨੂੰ ਛੱਡਣਾ ਨਹੀਂ ਚਾਹੁੰਦੇ, ਫਿਰ ਉਹ ਮਜਬੂਰਨ ਇਸ ਨੂੰ ਰੁਖ ਕਰਦੇ ਆ ਤੇ ਰਿਫਿਊਜੀ ਕੇਸ ਲਗਾ ਲੈਂਦੇ ਆ, ਜਿਹੜਾ ਕਿ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਡਾ ਕੇਸ ਪਾਸ ਹੋਣ ਦੇ ਚਾਂਸਸ ਬਹੁਤ ਘੱਟ ਨੇ, ਪਰ ਉਹਨਾਂ ਨੂੰ ਇੱਕ ਟਾਈਮ ਮਿਲ ਜਾਂਦਾ ਇੱਥੇ ਰਹਿਣ ਦਾ, ਰੁਕਣ ਦਾ, ਕੰਮ ਕਰਨ ਦਾ। ਇਸ ਕਰਕੇ ਇਹਨਾਂ ਕੇਸਾਂ ਦੇ ਵਿੱਚ ਇਹ ਵਾਧਾ ਹੋ ਰਿਹਾ ਜੀ।
ਮਤਲਬ ਸਹੀ ਸਲਾਹ ਤੁਹਾਡੀ ਇਹ ਹੈ ਕਿ ਵਾਪਸ ਚੱਲ ਜਾਣਾ ਚਾਹੀਦਾ?
ਵਾਪਸ ਜਾ ਕੇ ਵੀ ਰੁਕਣਾ ਨਹੀਂ ਚਾਹੀਦਾ, ਉੱਥੇ ਜਾ ਕੇ ਆਪਣੇ ਸੇਮ ਫੀਲਡ ਦੇ ਵਿੱਚ ਐਕਸਪੀਰੀਅੰਸ ਲਓ। ਉਸੇ ਜੇ ਤੁਸੀਂ ਵਾਪਸ ਆਉਣਾ, ਤੇ ਫਿਰ ਸੇਮ ਫੀਲਡ ਦੇ ਵਿੱਚ ਐਕਸਪੀਰੀਅੰਸ ਕਰੋ, ਪ੍ਰੋਪਰ ਆਪਣੀ ਪੇ ਲਓ, ਪੇ ਜਿਹੜੀ ਅਕਾਊਂਟ ਦੇ ਵਿੱਚ ਸ਼ੋਅ ਹੁੰਦੀ ਹੋਵੇ, ITR ਭਰੋ, ਤਾਂ ਹੀ ਉਹ ਜਿਹੜਾ ਉਹ ਇੱਕ ਸਾਲ ਦਾ ਐਕਸਪੀਰੀਅੰਸ ਪਾ ਕੇ 70 ਪੁਆਇੰਟ ਜਿਹੜੇ ਆ ਅਲੱਗ ਤੋਂ ਲੈ ਕੇ ਉਹ ਫਿਰ ਵਾਪਸ ਆ ਸਕਦੇ ਆ।
ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ, ਧੰਨਵਾਦ।
ਸੋ ਬਾਕੀ ਇਮੀਗ੍ਰੇਸ਼ਨ ਨੂੰ ਲੈ ਕੇ ਫੈਡਰਲ ਗਵਰਨਮੈਂਟ ਕਾਫੀ ਤਬਦੀਲੀਆਂ ਕਰ ਰਹੀ ਹੈ। ਪਰਮਾਨੈਂਟ ਰੈਜ਼ੀਡੈਂਸੀ ਦੇ ਨੰਬਰ ਵੀ ਘਟ ਰਹੇ ਨੇ ਤੇ ਟੈਂਪਰੇਰੀ ਫੋਰਨ ਵਰਕਰ ਜਾਂ ਟੈਂਪਰੇਰੀ ਫੋਰਨਰ ਜਿਹੜੇ ਆਉਂਦੇ ਨੇ ਇੱਥੇ, ਬੇਸ਼ੱਕ ਉਹ ਵਿਜ਼ਟਰ ਵੀਜ਼ਾ ਜਾਂ ਸਟੂਡੈਂਟ ਵੀਜ਼ਾ ਤੇ, ਉਹ ਨੰਬਰ ਤੇ ਵੀ ਫੈਡਰਲ ਸਰਕਾਰ ਕੱਟ ਲਗਾ ਰਹੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।